ਹਾਂਜੀ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਸਾਡੇ ਨਵੇਂ ਵਲੌਗ 'ਚ। ਸਾਡੇ ਘਰ ਦੇ ਚੱਲੇ ਆ ਜੀ ਛੁੱਟੀਆਂ ਕੱਟਣ। ਪੂਨਮ ਚੱਲੀ ਆ ਪੇਕੇ ਤੇ ਅੱਜ ਉਹਨੂੰ ਜਾਣਾ ਛੱਡਣ ਆਪਾਂ। ਤੇ ਜਾਣੀ ਕਿ ਇੰਨਾ ਕੁ ਚਾਅ ਵਾ ਤੇ ਅੱਜ ਮੈਂ ਜਿਹੜਾ ਕੰਮ ਕਹਿਣ ਡਿਆ ਉਹ ਕੰਮ ਕਰਨ ਡਈ ਅੱਜ, ਠੀਕ ਹੈ ਜੀ। ਤੇ ਤੁਹਾਨੂੰ ਵਿਖਾਉਂਦੇ ਆ, ਗੱਡੀ ਮੇਰੀ ਬੜੀ ਗੰਦੀ ਹੋਈ ਸੀ ਤੇ ਅੱਜ ਗੱਡੀ ਵੀ ਉਹਦੇ ਕੋਲ ਧਵਾਉਣ ਡਿਆ ਮੈਂ ਅੱਜ। ਇੰਨਾ ਚਾਅ ਜਾਣੀ ਕਿ ਜਾਣ ਦਾ, ਗੱਡੀ ਵੀ ਧੋਣ ਚਲ ਗਈ ਅੱਜ ਧੁੱਪੇ ਹੀ। ਤੇ ਤੁਹਾਨੂੰ ਵਿਖਾਉਣਾ ਮੈਂ, ਚਲੋ ਆ ਜਾਓ, ਲੈ ਕੇ ਚੱਲਦਾ ਤੁਹਾਨੂੰ ਮੈਂ। ਤੁਹਾਡੀ ਪੂਨਮ ਸਾਹਮਣੇ ਇੱਥੋਂ ਪਾਣੀ ਭਰ ਭਰ ਕੇ ਤੇ ਗੱਡੀਆਂ ਧੋਣ ਡਿਆ, ਵੇਖੋ ਸਾਰੇ। ਆਹ ਸਾਡੀ ਲਗਜ਼ਰੀ ਕਾਰ ਲਿਸ਼ਕਾਉਣ ਡੇ ਨੇ ਪਾਣੀ ਨਾਲ। ਗੱਡੀ ਸਾਡੀ ਲਗਜ਼ਰੀ ਤਿਆਰ ਹੋ ਚਲੀ ਆ, ਠੀਕ ਹੈ ਜੀ। ਤੇ ਆਹ ਉਧਰੋਂ ਪਾਣੀ ਲਿਆ ਕੇ ਆਂਟੀ ਹੁਣਾਂ ਘਰੋਂ ਤੇ ਇੱਧਰ ਲਿਆ ਕੇ ਧੋਣ ਡੇ ਗੱਡੀ। ਮੈਂ ਚਾਅ ਇੰਨਾ ਕੁ ਆ ਕਿ ਪੁੱਛੋ ਹੀ ਨਾ ਤੁਸੀਂ। ਹੁਣ ਆਉਂਦੀ ਆ ਤੇ ਪੁੱਛਦੇ ਆ। ਨਹੀਂ ਪੂਨਮ, ਅੱਜ ਇੰਨਾ ਚਾਅ ਵਾ, ਅਸੀਂ ਗੱਡੀ ਧੋਣ ਡੇ ਅੱਜ ਫਿਰ, ਹੈਂ? ਨਹੀਂ, ਫਿਰ ਹੁੰਦਾ ਹੀ ਆ, ਜੇ ਪੇਕੇ ਜਾਣਾ ਹੋਵੇ ਤੇ ਫਿਰ ਚਾਅ ਤੇ ਆਉਂਦਾ ਹੀ ਆ। ਜਿਹੜਾ ਕੰਮ ਕਹਿਣ ਡੇ ਉਹ ਕੰਮ ਕਰਨ ਡੇ ਅੱਜ ਨਾ। ਹੈਂ? ਐਂ ਚੰਗੀ ਤਰ੍ਹਾਂ ਲਿਸ਼ਕਾ ਦੇ ਅੱਜ।
ਉਹਨੂੰ ਕੌਣ ਮਿੱਟੀ ਛਿੜਕਾ ਰਿਹਾ?
ਚਲੋ ਯਾਰ, ਇੰਨੀ ਕੁ ਹੈਲਪ ਤੇ ਕਰਨੀ ਵੀ ਪੈਂਦੀ ਆ।
ਬੱਸ 'ਚ ਜਾਣ ਨਾਲੋਂ ਏਦਾਂ ਚੰਗਾ, ਥੋੜ੍ਹੀ ਮਿਹਨਤ ਕਰ ਲੈਣੀ।
ਇੱਧਰ ਚੱਲੀ ਸਾਡੀ ਅਮਨ ਤੇ ਇੱਧਰ ਸਾਡੀ ਚੱਲੀ ਪੂਨਮ। ਤੇ ਪੂਨਮ ਨੂੰ ਮੈਂ ਕਿਹਾ, ਮੈਂ ਵੀ ਗੱਡੀ ਪਾਣੀ ਮਾਰ ਦੋ ਫੇਰ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ ਛੱਡਣ। ਤੇ ਬੱਸੇ ਜਾਣ ਨਹੀਂ ਡਈਆਂ, ਗਰਮੀ ਬੜੀ ਪੈਣ ਡਈ ਆ, ਫਿਰ ਫਸ ਗਈਆਂ ਵਿਚਾਰੀਆਂ। ਤੇ ਮਜਬੂਰੀ ਨੂੰ ਕੱਪੜਾ ਮਾਰਨਾ ਪੈਣ ਡਿਆ ਗੱਡੀ ਨੂੰ। ਠੀਕ ਹੈ ਜੀ, ਚਲੋ, ਚਾਅ ਤੇ ਹੁੰਦਾ ਹੀ ਆ ਪੇਕੇ ਜਾਣ ਦਾ।
ਸਾਲ ਬਾਅਦ।
ਵਾਹ, ਸਾਲ ਬਾਅਦ ਕਿਤੇ ਮਿਲਦਾ ਟਾਈਮ। ਚਲੋ ਠੀਕ ਹੈ ਜੀ, ਫਿਰ ਆਪਾਂ ਵੀ ਤਿਆਰ ਤਿਊਰ ਹੋ ਲਈਏ ਤੇ ਫੇਰ ਬਣਾਉਂਦੇ ਆ, ਠੀਕ ਹੈ ਜੀ। ਉਹ ਵੇਖੋ ਸਾਡਾ ਮਨਕੀਰਤ ਪੂਰੀ ਤਿਆਰੀ ਦੇ ਵਿੱਚ ਆ। ਮਨਕੀਰਤ, ਅੱਜ ਨਾਨੀ ਪਿੰਡ ਚੱਲਿਆ, ਕਿੰਨੀ ਖੁਸ਼ੀ ਹੈ ਅੱਜ? ਕਿੰਨੀ ਖੁਸ਼ੀ ਹੈ ਨਾਨੀ ਪਿੰਡ ਚੱਲਿਆ? ਬੜੀ ਖੁਸ਼ੀ ਹੈ।
ਤੂੰ ਤਾਂ ਗਿਆ ਘਰੇ।
ਗੁਰਕੀਰਤ, ਨਾਨੀ ਪਿੰਡ ਚੱਲਿਆ, ਕਿੰਨੀ ਖੁਸ਼ੀ ਆ? ਖੁਸ਼ੀ ਕਿੰਨੀ ਕੁ ਅੱਜ?
ਬੜੀ ਆਂਦਾ।
ਬੜੀ ਆ? ਠੀਕ ਆ।
ਮੈਨੂੰ ਬਹੁਤੀ ਅੱਜ।
ਹੈਂ? ਤੈਨੂੰ ਵੀ ਜ਼ਿਆਦਾ? ਲੜਿਓ ਨਾ, ਲੜਿਓ ਨਾ ਦੋਵੇਂ ਜਣੇ। ਤੇ ਰਮਾਨ ਨਾਲ ਇੱਥੇ ਬਹਿ ਜਾਓ ਪਿੱਛੇ, ਠੀਕ ਆ?
ਕਿਹੜਾ ਏਸੀ ਲਾਣਾ ਵਾ? ਉਹ ਪਾਪਾ ਨੇ ਕਿਹੜਾ
ਲਾਉਣਾ ਏਸੀ ਲਾਉਣਾ ਕਿਉਂ ਨਹੀਂ?
ਅੱਗੇ ਹੋ।
ਜਿੱਦ ਕਰਨ ਡੇ ਵੀ ਬਾਰੀ ਲਾਗੇ ਬਹਿਣਾ ਵਾ। ਚਲੋ ਕੋਈ ਗੱਲ ਨਹੀਂ।
ਮੈਂ ਬਹਿ ਗਿਆ ਬੈਗ ਤੇ।
ਇੱਧਰ ਆ ਗਈ ਸਾਡੀ ਅਮਨ ਤੇ ਜਸ਼ਨ।
ਤੂੰ ਅੱਗੇ ਚੱਲ। ਚਲੋ।
ਇਹ ਚੱਲੇ ਆ ਜੀ ਛੁੱਟੀਆਂ ਕੱਟਣ।
ਚੱਲ ਚੱਲ। ਆ ਪਾਪਾ ਹੋਣਾਂ ਨੇ।
ਤੇ ਮੰਮੀ, ਇੱਧਰ ਮੰਮੀ ਆਏ ਨੇ ਤੋਰਨ ਆਪਣੀਆਂ ਨੂੰਹਾਂ ਨੂੰ, ਕੀ ਕਹਿੰਦੇ ਨੇ ਵੀ ਸੁਖੀ ਸਾਂਦੀ ਆਪਣੇ ਜਾਓ, ਪੇਕੇ ਰਹਿ ਕੇ ਆਓ। ਕਹਿੰਦੇ ਨਾ ਮੰਮੀ ਜੀ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਘਰ ਚੱਲੇ ਨੇ ਬੱਚੇ ਹੁਣ, ਛੁੱਟੀਆਂ ਪਈਆਂ, ਮੈਂ ਕਿਹਾ ਰਹਿ ਆਓ 10 ਦਿਨ ਹੁਣ।
ਤੇ ਮੰਮੀ ਆਈ ਐ ਨੂੰਹ ਨੂੰ ਤੋਰਨ ਵਾਸਤੇ।
ਪਰ ਹੁਣ ਸਾਡਾ ਦਿਲ ਨਹੀਂ ਲੱਗਣਾ।
ਖੁਸ਼ੀ?
ਖੁਸ਼ੀ ਹੈਗੀ ਕੋਲ।
ਵੀਰ ਤੇਰੇ ਚੱਲੇ ਆ, ਤੂੰ ਨਹੀਂ ਜਾਣਾ?
ਖੁਸ਼ੀ ਹੈਗੀ ਕੋਲ ਹੁਣ।
ਨਿੱਕੀ ਅਮਨ ਵਾਲੇ ਸੇਮ ਕਾਪੀ ਹੋਈ ਆ।
ਚਲੋ ਰਾਹ ਤੇ ਛੱਡੋ, ਤੁਸੀਂ ਰਾਹ ਮੱਲਿਆ ਤੁਸੀਂ। ਵਿਆਹ ਏ ਜੇ। ਚਲੋ ਠੀਕ ਆ ਮੰਮੀ ਜੀ, ਫਿਰ ਮੈਂ ਛੱਡ ਆਵਾਂ ਇਹਨਾਂ ਨੂੰ।
ਚਲੋ ਠੀਕ ਆ।
ਦਾਦੀ ਜੀ ਬਾਏ।
Bye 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 bye. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਖੁਸ਼ੀ ਨੂੰ ਮੈਂ ਕਹਿਣ ਦੇ, ਖੁਸ਼ੀ ਤੇ ਕਹਿੰਦੀ ਨਹੀਂ ਜਾਣਾ ਮੈਂ।
ਮਿਲਦੀ ਤੁਹਾਨੂੰ ਮੈਂ ਪਰਸੋਂ। ਬਾਏ ਡੱਡੂ। ਦਿਲ ਨਹੀਂ ਲੱਗਦਾ ਮਗਰੋਂ ਜਸ਼ਨ।
ਚਲੋ ਜੀ।
ਅੰਦਰ ਵੜੋ।
ਲਓ ਗਾਇਜ਼, ਮੰਮੀ ਹੁਣੀ ਆਏ ਸੀ ਡ੍ਰੌਪ ਕਰਨ ਵਾਸਤੇ, ਮੰਮੀ ਨੂੰ ਮਿਲ ਲਿਆ ਵਾ। ਹੁਣ ਆਪਾਂ ਚੱਲੇ ਆ ਜੀ, ਟਾਈਮ ਬਹੁਤ ਹੋ ਗਿਆ, 7 ਵੱਜ ਗਏ ਨੇ ਸ਼ਾਮਾਂ ਦੇ। ਤੇ ਹੁਣ ਆਪਾਂ ਨਿਕਲਣ ਲੱਗੇ ਆ ਹਰਚੋਵਾਲ ਤੋਂ ਬਟਾਲਾ ਵਾਇਆ ਉਦੋਕੇ, ਠੀਕ ਹੈ ਜੀ, ਨਾਗੇਆਣਾ ਸਾਹਿਬ ਲਾਗੇ। ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਠੀਕ ਹੈ ਜੀ। ਲਓ ਜੀ, ਆਪਾਂ ਪੈ ਗਏ ਆ ਜੀ ਚਾਲੇ, ਵਾਹਿਗੁਰੂ ਦਾ ਨਾਮ ਲੈ ਕੇ ਜੀ, ਠੀਕ ਹੈ ਜੀ। ਆਪਾਂ ਗਏ ਆ ਜੀ ਉਦੋਕੇ ਪਹੁੰਚ, ਟਾਈਮ 8 ਤੋਂ ਉੱਪਰ ਹੋ ਗਿਆ। ਪੂਨਮ ਪਹੁੰਚ ਗਈ ਆਪਣੇ ਪੇਕੇ। ਜੋ ਕਿ ਮਾਮੂ ਬਾਹਰ ਖੜੇ हैं। ਜੋ ਕਿ ਗੁਰੀ ਦਾ ਯਾਰ ਆ ਗਿਆ ਅੱਗੇ, ਆਓ ਵੇਖੋ ਸਾਹਮਣੇ। ਆਹ ਸਾਡਾ ਗੁਰੀ ਦਾ ਯਾਰ, ਆਹ ਗੁਰੀ ਦਾ ਯਾਰ। ਹੋਰ ਸੰਨੀ, ਕੀ ਹਾਲ ਚਾਲ ਜੀ? ਕੌਣ ਸ਼ੋ?
ਟੀਨਾ।
ਅੱਛਾ। ਭੂਆ ਜੀ ਹੁਣੀ ਪਹੁੰਚੇ ਨੇ। ਸਤਿ ਸ੍ਰੀ ਅਕਾਲ ਭੂਆ ਜੀ। ਹਾਂਜੀ।
ਹੋਰ ਸੁਣਾ, ਕੀ ਹਾਲ?
ਵਧੀਆ। ਆਹ ਸਾਡੀ ਮੰਮੀ ਜੀ। ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ।
ਇੱਧਰ ਸਾਡੀਆਂ ਭਾਬੀਆਂ, ਇੱਧਰ ਸਾਡੀਆਂ ਭਾਬੀਆਂ ਨਿੱਕੀਆਂ ਵੱਡੀਆਂ ਪੂਰੀਆਂ ਤਿਆਰੀਆਂ ਕਰਨ ਡੀਆਂ। ਵੇਖੋ, ਅਸੀਂ ਤੁਹਾਡਾ ਚਾਹ ਦਾ ਖਰਚਾ ਬਚਾਉਂਦੇ ਆ ਕਿ ਨਹੀਂ? ਮੰਨਦੇ ਕਿ ਨਹੀਂ?
ਆਪਣਾ ਫਾਇਦਾ ਸੋਚਦੇ, ਸਾਡਾ ਨਹੀਂ।
ਮੰਨਦੇ ਕਿ ਨਹੀਂ ਮੰਨਦੇ?
ਸਾਡਾ ਚਾਹ ਦਾ ਖਰਚਾ ਨਾ ਬਚਾਇਆ ਕਰੋ, ਤੁਸੀਂ ਟਾਈਮ ਨਾਲ ਆਇਆ।
ਨਹੀਂ ਨਹੀਂ, ਏਦਾਂ ਗੱਲ ਨਹੀਂ, ਲੇਕਿਨ ਤੁਹਾਡਾ ਹੀ ਫਾਇਦਾ ਸੋਚਦੇ ਆ ਤਾਂ ਆਉਂਦੇ ਆ ਵਾਲੇ।
ਫਾਇਦਾ ਤੁਸੀਂ ਤਾਂ ਸੋਚਦੇ, ਤੁਸੀਂ ਦੁੱਧ
ਤੁਹਾਡਾ ਚਾਹ ਬਚਾ, ਦੁੱਧ ਲਿਆਂਦਾ।
ਦੁੱਧ ਲਿਆਓ ਤਾਂ ਵੀ ਹੈ।
ਦੁੱਧ ਲੈ ਕੇ ਆਏ ਆ।
ਅੱਛਾ ਜੀ, ਨਵੀਂ ਗਾਈ ਦਾ।
ਚਾਚੀ ਸਤਿ ਸ੍ਰੀ ਅਕਾਲ। ਓ ਸਤਿ ਸ੍ਰੀ ਅਕਾਲ।
ਇੱਕ ਇੱਥੇ ਹੋਣਾ ਗੁਰੀ।
ਸਤਿ ਸ੍ਰੀ ਅਕਾਲ ਜੀ। ਤੇ ਆ ਉਧਰ ਸਾਡੀ ਸੀਰਤ, ਅਕਸ਼ਰਾ ਕਿੱਥੇ ਆ? ਕਿੱਥੇ ਈ? ਸਤਿ ਸ੍ਰੀ ਅਕਾਲ ਨਹੀਂ ਬੁਲਾਈ ਪੱਪੂ ਨੂੰ। ਕੋਈ ਸਤਿ ਸ੍ਰੀ ਅਕਾਲ ਨਹੀਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਓ ਸਾਡੀ ਅਕਸ਼ਰਾ ਆ ਗਈ ਓਏ। ਅਕਸ਼ਰਾ, ਸਤਿ ਸ੍ਰੀ ਅਕਾਲ। ਚਾ।
ਅਕਸ਼ਰੂ, ਓ ਮੇਰਾ ਬੱਚਾ, ਕੀ ਗੱਲ ਹੈ? ਮੇਰਾ ਪੱਪਾ ਆ, ਮੇਰਾ ਪੱਪਾ, ਮੇਰਾ ਡੁਬਲਾ ਡੁਬਲਾ ਜੋ ਪੱਕੇ, ਓਏ ਪੱਕੇ ਜੋ ਆ ਮੇਰਾ ਡੁੱਬਾ ਆ, ਨਿੱਕਾ ਜਿਹਾ ਡੁੱਬਾ ਮੇਰਾ ਆ, ਨਿੱਕਾ ਜਿਹਾ ਡੁੱਬਾ ਮੇਰਾ। ਇਹ ਇੱਧਰ ਇੱਕ ਪੁੱਚਾ ਪੁੱਚਾ।
ਜੀ ਟਾਈਮ ਹੋ ਗਿਆ ਜੀ, 11 ਵੱਜਣ ਵਾਲੇ ਆ। ਸਾਰੇ ਆਪਾਂ ਕੋਠੇ ਤੇ ਬੈਠੇ ਆ। ਇੱਧਰ ਸਾਡੇ ਭੂਆ ਜੀ, ਇੱਧਰ ਸਾਡੀ ਪੂਨਮ ਤੇ ਉੱਧਰ ਪ੍ਰੀਤ।
ਜੀ ਸਾਰਿਆਂ ਨੂੰ।
ਤੇ ਪ੍ਰੀਤ ਨੇ ਸਾਡੀ ਵੀਡੀਓ ਕੱਢ ਕੱਢ ਕੇ ਭੂਆ ਜੀ ਨੂੰ ਵਿਖਾਉਣ ਡੇ ਵੀ ਅਸੀਂ ਇਦਾਂ ਵਲੌਗ ਬਣਾਉਂਦੇ ਆ, ਇਦਾਂ ਕਰਦੇ ਆ। ਹੈਂ?
ਫੋਨ 'ਚ ਗੇਮ ਖੇਡਣ ਦੇ।
ਤੇ ਇੱਧਰ ਸਾਡੀ ਸੀਰਤ। ਤੇ ਜਾਣੀ ਕਿ ਕੁਦਰਤੀ ਹਵਾ ਲੈਣ ਡੇ ਆ, ਕੋਠੇ ਤੇ ਬੈਠੇ ਆ ਆਪਾਂ ਪੂਰੇ ਪਰਿਵਾਰ ਦੇ ਨਾਲ। ਤੇ ਇੱਧਰ ਸਾਡੀ ਮੰਮੀ।
ਠੀਕ ਨਹੀਂ ਮੰਮੀ ਸਾਡੀ ਵਿਚਾਰੀ।
ਮੰਮੀ ਸਾਡੀ ਠੀਕ ਨਹੀਂ ਹੈਗੇ ਤੇ ਮੰਮੀ ਨੂੰ ਦੇਣ ਡੇ ਰੈਸਟ। ਤੇ ਮੰਮੀ ਨੂੰ ਹੁਣ ਇੱਥੋਂ ਭੇਜਣਾ ਜੰਮੂ ਫਿੱਟ ਪੂਰੇ ਇੱਕਦਮ ਓਕੇ ਕਰਾ ਕੇ, ਠੀਕ ਹੈ। ਤੇ ਬਾਕੀ ਮੰਮੀ, ਜਦੋਂ ਦਾ ਮੇਰਾ ਵਿਆਹ ਹੋਇਆ, ਮੰਮੀ ਅੱਜ ਤੱਕ ਸੰਘਰਸ਼ ਕਰਨ ਡੇ ਆ, ਠੀਕ ਹੈ। ਸਭ ਤੋਂ ਵੱਧ ਕੀਰਤ ਮੰਮੀ ਨੇ ਕੀਤੀ ਆ, ਠੀਕ ਹੈ ਜੀ। ਤੇ ਉਧਰ ਸਾਡੇ ਜਵਾਕ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਸਾਡੇ ਜਵਾਕ।
ਹੈਲੋ, ਹੈਲੋ ਗਾਇਸ, ਹੈਲੋ, ਹਮ ਤਾਂ ਫੁੱਲ ਸ਼ੌਕੀਨ ਹੋਏ।
ਆਹ ਤੇ ਮੰਨਦੇ ਨੇ ਅੱਜ ਕਿਤੇ।
ਠੀਕ ਆ।
ਪੈਗ ਲਾਇਆ ਹੁੰਦਾ।
ਤੇ ਇੱਧਰ ਸਾਡੀ ਜੀ ਅਮਨ ਤੇ ਇੱਧਰ ਦੂਜੀ ਅਮਨ ਸਾਡੀ।
ਸਾਰੇ ਫੋਨਾਂ 'ਚ ਵੜੇ ਆ, ਇੱਕ ਦੂਜੇ ਦਾ ਮੂੰਹ ਵੇਖੀ ਜਾਣ ਡੇ ਆ ਜੀ।
ਦੋ ਨਿਆਣੇ ਨੀਚੇ ਆ।
ਘਰ ਪ੍ਰਾਹੁਣੇ ਆਇਆਂ ਦਾ ਕੋਈ ਫਾਇਦਾ ਹੀ ਨਹੀਂ ਸਾਰੇ।
ਦੋ ਨਿਆਣੇ ਬਾਹਰ ਨੀਚੇ ਆ ਸੁੱਤੇ।
ਨਾ ਕਿਸੇ ਦਾ ਸੁੱਖ।
ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਇੱਕ ਦੂਜੇ ਨੂੰ ਸਾਰੇ ਵਿਅਸਤ ਹੋਏ ਇੱਕ ਦੂਜੇ 'ਚ। ਹੈਂ?
ਸਾਰੇ ਫੋਨਾਂ 'ਚ ਲੱਗੇ ਬਿਜ਼ੀ ਹੋਏ ਪੂਰੇ।
ਬਾਕੀ ਨਿਆਣਿਆਂ ਵਾਲਿਆਂ ਦਾ ਔਖਾ ਬਈ, ਨਾ ਫੋਨ ਚਲਾ ਸਕਦੇ ਆ, ਨਾ ਕੁਝ ਚਲਾ ਸਕਦੇ ਆ।
ਸਾਨੂੰ ਕੋਈ ਕਹੂਗਾ ਤਾਂ ਨਹੀਂ ਸਾਡੇ ਵਲੌਗ ਨਹੀਂ ਵੇਂਹਦੇ।
ਆਹੋ, ਇਹ ਤੇ ਗੱਲ ਹੈਗੀ ਹਾਂ, ਇਹ ਤੇ ਹੈ।
ਫ੍ਰੀ ਹੋ ਕੇ ਵੇਖਾਂਗੇ।
ਦੋ ਨਿਆਣੇ ਨੀਚੇ ਹੀ ਆ।
ਠੀਕ ਆ।
ਏਸੀ ਚੱਲਣ ਡਿਆ ਪੂਰਾ ਨੀਚੇ।
ਉਧਰ ਸਾਡਾ ਏਸੀ ਸੰਨੀ ਨੇ ਥੱਲੇ ਚਾਲੂ ਕਰਤਾ। ਰੂਮ ਜਿੱਦਾਂ ਠੰਡਾ ਹੋਏਗਾ ਤਾਂ ਸਾਰਿਆਂ ਨੇ ਦੌੜਾਂ ਲਾਉਣੀਆਂ ਸਿੱਧੇ ਰੂਮ ਦੇ ਵਿੱਚ।
ਪਲਾਮਾ ਜੰਗਲ 'ਚ ਨਹੀਂ ਰਹਿ ਜਾਣਾ, ਪਲਾਮਾ।
ਮਗੋਰੇ ਤੋਂ ਹੀ ਛਾਲਾਂ ਮਾਰਨੀਆਂ। ਮੋਰਾ, ਮੋਰਾ ਵਿਖਾ ਦੇ ਇੱਧਰ।
ਨਹੀਂ ਅਮਨ, ਅੱਜ ਰੋਟੀ 'ਚ ਕੀ ਬਣਾਇਆ ਅੱਜ?
ਰੋਟੀ 'ਚ ਅਸੀਂ ਬਣਾਈ ਆ ਦਾਲ।
ਹੈਂ? ਅੱਛਾ।
ਤੇਰੀ ਵੀਡੀਓ ਨਾ।
ਅੱਛਾ।
ਉਹਦੇ ਵਿੱਚ ਆਪਾਂ ਉੱਤਦਾ ਵੀ ਹੈਗਾ ਵਾ।
ਨਾਲ ਚਟਨੀ, ਨਾਲ ਸਲਾਦ।
ਠੀਕ ਹੈ। ਨਾਲ ਪਾਣੀ ਠੰਡਾ।
ਠੰਡਾ ਠੰਡਾ ਪਾਣੀ ਹਮਕੇ। ਨਾਲੇ ਇੱਕ ਮੈਂ ਦੋਸਤੋ ਗੱਲ ਸੁਣਾ, ਅੱਜ ਮੈਂ ਬੰਬੀ ਤੇ ਨਹਾ ਕੇ ਆਈ।
ਕਿਹੜੀ ਬੰਬੀ ਤੇ?
ਆਹ ਵਾਲੀ ਬੰਬੀ ਤੇ।
ਕਿਹੜੀ?
ਆਹ ਵਾਲੀ ਬੰਬੀ।
ਅੱਛਾ, ਠੀਕ ਆ।
ਹਾਂਜੀ। ਤੇ ਹੋਰ ਤੁਸੀਂ ਠੀਕ ਜੇ? ਰੋਟੀ ਟਾਈਮ ਨਾਲ ਖਾਇਆ ਕਰੋ।
ਹਾਂ, ਗਰਮੀ ਬੜੀ ਪੈਣ ਡਈ ਆ।
ਵੱਧ ਤੋਂ ਵੱਧ ਪਾਣੀ ਪੀਆ ਕਰੋ।
ਵੱਧ ਤੋਂ ਵੱਧ ਪਾਣੀ।
ਠੀਕ ਆ।
ਠੀਕ ਆ ਨਾ?
ਹਾਂ।
ਇਸ ਤਰ੍ਹਾਂ ਹੀ ਬੁਖਾਰ ਚੜ੍ਹ ਜਾਣਾ ਵਾ।
ਹਾਂ।
ਤੇ ਆ ਜਿਹੜਾ ਮਾਰਦਾ ਹੀ ਦਿੰਦਾ ਵਾ ਤੇ ਬਸ ਫੋਨ 'ਚ ਲੁੱਕ ਹੋਇਆ ਜਾਂਦਾ। ਤੇ ਸਵੇਰੇ ਚਾਹ ਮੈਂ ਪੀਣ ਲੱਗਾ, ਚਾਹ ਪੀਣ ਲੱਗਾ, ਚਾਹ, ਬਸ ਚਾਹ ਦਾ ਹੀ ਸ਼ੌਕੀਨ ਆ।
ਠੀਕ ਆ।
ਇੱਧਰ ਮੂੰਹ ਕਰੀ, ਮਿੱਠੂ ਵਲੌਗ ਬਣਨ ਡਿਆ ਵਾ। ਵਲੌਗ ਆ ਨਾ।